ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਹੈ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰ- ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਇਸੇ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਏ।
ਸਰ, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਅਹ ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਹੈ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰ- ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਇਸੇ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀਆਂ ਵੱਲੋਂ।
ਰਾ- ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ।
ਸਰ, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਅਹ ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਹੈ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰ- ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਇਸੇ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀਆਂ ਵੱਲੋਂ।
ਰਾ- ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ।
ਸਰ, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਅਹ ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਹੈ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰ- ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਇਸੇ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀਆਂ ਵੱਲੋਂ।
ਰਾ- ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ।